ਹਾਂਜੀ ਪ੍ਰਧਾਨ ਜੀ।
ਜੀ ਦੱਸੋ।
ਹਾਂਜੀ।
ਅ, ਬੋਹੜੀ ਸਾਹਿਬ ਦਾ ਮੇਲਾ ਹੋਲਾ ਮਹੱਲਾ ਚੱਲ ਰਿਹਾ, ਕਿੰਨੇ ਪਾਠ ਆਰੰਭ ਹੋ ਗਿਆ, ਕੀ ਕਹਿਣਾ ਚਾਹੋਗੇ?
ਨਾਮ ਬੋਲ ਦਿਓ ਪਹਿਲਾਂ।
ਮੈਂ ਸੁੰਦਰ ਸਿੰਘ, ਮੁੱਖ ਸੇਵਾਦਾਰ, ਗੁਰਦੁਆਰਾ ਬੋਹੜੀ ਸਾਹਿਬ। ਗੁਰਦੁਆਰਾ ਬੋਹੜੀ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਛਿਆਸੀਵਾਂ ਹੋਲਾ ਮਹੱਲਾ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਛੇ ਮਾਰਚ ਤੋਂ ਇਕਵੰਜਾ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਆਰੰਭ ਕੀਤੀ ਗਈ ਸੀ ਔਰ ਅੱਜ ਤੀਸਰੀ ਲੜੀ ਦੇ ਸੰਪੂਰਨ ਭੋਗ ਪਏ ਔਰ ਚੌਥੀ ਲੜੀ ਜਿਹੜੀ ਆ ਉਹ ਆਰੰਭ ਕੀਤੀ ਗਈ ਹੈ ਔਰ ਇਹ ਲੜੀਆਂ ਨਿਰੰਤਰ ਸੋਲਾਂ ਮਾਰਚ ਤੱਕ ਚੱਲਣੀਆਂ, ਪੰਜ ਲੜੀਆਂ ਸੰਪੂਰਨ ਹੋਣੀਆਂ ਔਰ ਇਸ ਦੇ ਦੌਰਾਨ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਭਾਰੀ ਦੀਵਾਨ ਸਜਾਏ ਜਾਣੇ ਹੈ, ਜਿਸ ਵਾਰ ਪੰਥ ਦੇ ਮਹਾਨ ਵਿਦਵਾਨ, ਰਾਗੀ, ਢਾਡੀ, ਕਵੀਸ਼ਰ, ਪ੍ਰਚਾਰਕ ਸੰਗਤਾਂ ਨੂੰ ਗੁਰਬਾਣੀ ਨਾਲ ਗੁਰ ਇਤਿਹਾਸ ਸੁਣਾ ਕੇ, ਸਿੱਖ ਇਤਿਹਾਸ ਸੁਣਾ ਕੇ ਗੁਰੂ ਨਾਲ ਜੋੜਨ ਦਾ ਉਪਰਾਲਾ ਕਰਨਗੇ।
ਪੰਜਾਬ 'ਚ ਕੱਲਾ ਕੱਲਾ ਪੰਜਾਬ 'ਚ ਹੀ ਆ ਨਾ, ਕੰਧਾਂ ਤੇ
ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਹ ਜਿਹੜਾ ਹੋਲੇ ਮਹੱਲੇ ਦਾ ਪੁਰਬ ਬਜ਼ੁਰਗਾਂ ਨੇ ਇੱਥੇ ਆਰੰਭ ਕੀਤਾ ਹੈ, ਉਸ ਵਿੱਚ ਹਾਜ਼ਰੀਆਂ ਭਰ ਕੇ ਆਪਣਾ ਜਨਮ ਸਫਲਾ ਕਰਨ ਦਾ ਉਪਰਾਲਾ ਕਰੀਏ, ਕਿਉਂਕਿ ਇਹੋ ਹੀ ਸਮਾਂ ਹੈ ਜਿਹੜਾ ਅਸੀਂ ਬਾਣੀ ਪੜ੍ਹ ਕੇ, ਬਾਣੀ ਸਰਵਣ ਕਰਕੇ ਅਤੇ ਆਪਣਾ ਬਤੀਤ ਕਰਦੇ ਹਾਂ, ਉਹ ਹੀ ਸਫਲਾ ਹੋਣਾ, ਕਿਉਂਕਿ ਗੁਰੂ ਮਹਾਰਾਜ ਨੇ ਬਾਣੀ ਫਰਮਾਨ ਕੀਤਾ ਹੈ ਕਿ ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੋ ਸੰਗਤ ਰੂਪੀ ਬੈਠ ਕੇ ਬਾਣੀ ਸਰਵਣ ਕਰਕੇ ਅਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦਾ ਉਪਰਾਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।